Phogat, ਜਿਨ੍ਹਾਂ ਨੇ ਕਾਂਗਰਸ ਦਾ ਪੱਲਾ ਫੜ ਲਿਆ। ਇਸ ਦੇ ਨਾਲ ਹੀ ਬਜਰੰਗ ਪੂਨੀਆ ਵੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਦੱਸ ਦਈਏ ਕਿ ਕਾਂਗਰਸ ਪ੍ਰਧਾਨ ਮਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਵਿੱਚ ਉਹਨਾਂ ਦੀ ਰਿਹਾਇਸ਼ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ। ਪਹਿਲੀ ਤਸਵੀਰ ਸਾਹਮਣੇ ਆ ਚੁੱਕੀ ਹੈ ਵਿਨੇਸ਼ ਫੋਗਾਟ ਦਾ ਇਹ ਸਿਆਸੀ ਦਾਅ, ਜਿਸ ਦੇ ਵਿੱਚ ਹੁਣ ਉਹ ਦੰਗਲ ਤੋਂ ਸਿਆਸੀ ਦੰਗਲ ਲੜਦੇ ਨਜ਼ਰ ਆਉਣਗੇ। ਬਜਰੰਗ ਪੂਨੀਆ ਦੇ ਵੱਲੋਂ ਵੀ ਕਾਂਗਰਸ ਜੁਆਇਨ ਕਰ ਲਈ ਗਈ ਹੈ ਤੇ ਰੈਸਲਰ ਵਿਨੇਸ਼ ਫੋਗਾਟ ਦੇ ਵੱਲੋਂ ਵੀ। ਵਿਨੇਸ਼ ਫੋਗਾਟ ਨੇ ਉਦੋਂ ਸਭ ਦਾ ਧਿਆਨ ਖਿੱਚਿਆ ਜਦੋਂ ਉਹ ਓਲੰਪਿਕ ਦੇ ਵਿੱਚ ਮੈਡਲ ਦੇ ਲਈ ਖੁੰਝ ਗਏ ਤੇ ਇਸ ਦੌਰਾਨ ਓਵਰਵੇਟ ਪਾਏ ਗਏ, ਤਾਂ ਪੂਰੇ ਦੇਸ਼ ਦੇ ਵਿੱਚ ਉਹਨਾਂ ਨੂੰ ਹਮਦਰਦੀ ਮਿਲੀ, ਜਿਸ ਤੋਂ ਬਾਅਦ ਉਹ ਲਗਾਤਾਰ ਸੁਰਖੀਆਂ ਦੇ ਵਿੱਚ ਰਹੇ। ਹਾਲਾਂਕਿ ਇਸ ਤੋਂ ਪਹਿਲਾਂ ਪਹਿਲਵਾਨਾਂ ਦੇ ਲਈ ਸੰਘਰਸ਼ ਦੇ ਵਿੱਚ ਵੀ ਵਿਨੇਸ਼ ਫੋਗਾਟ ਲੜਦੇ ਨਜ਼ਰ ਆਏ ਤੇ ਅੱਜ ਉਹਨਾਂ ਨੇ ਥੋੜੀ ਦੇਰ ਪਹਿਲਾਂ ਆਪਣੀ ਨੌਕਰੀ ਤੋਂ ਰੇਲਵੇ ਦੇ ਵਿੱਚ ਅਸਤੀਫਾ ਦਿੱਤਾ ਤੇ ਇਸ ਤੋਂ ਬਾਅਦ ਉਹ ਦਿੱਲੀ ਦੇ ਵਿੱਚ ਪਹੁੰਚੇ ਖੜਗੇ ਦੀ ਰਿਹਾਇਸ਼ ਤੇ, ਜਿੱਥੇ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮਲਿਕਾਰਜੁਨ ਖੜਗੇ ਕਾਂਗਰਸ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਵਿੱਚ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ ਦੇ ਵੱਲੋਂ ਕਾਂਗਰਸ ਜੁਆਇਨ ਕੀਤੀ ਗਈ ਤੇ ਮਲਿਕਾਰਜੁਨ ਖੜਗੇ ਦੇ ਵੱਲੋਂ ਉਹਨਾਂ ਦਾ ਪਾਰਟੀ ਵਿੱਚ ਆਉਣ ਤੇ ਸਵਾਗਤ ਕੀਤਾ ਗਿਆ। ਇਸ ਦੇ ਨਾਲ ਹੀ ਕੇਸੀ ਵੇਣੂਗੋਪਾਲ ਵੀ ਮੌਜੂਦ ਰਹੇ। ਤਾਂ ਹੁਣ ਵਿਨੇਸ਼ ਫੋਗਾਟ ਕਾਂਗਰਸ ਦੇ ਵਿੱਚ ਚਲੇ ਗਏ ਨੇ, ਕਾਂਗਰਸ ਉਹਨਾਂ ਨੇ ਜੁਆਇਨ ਕਰ ਲਈ ਹੈ। ਖੇਡਾਂ ਤੋਂ ਬਾਅਦ ਸਿਆਸੀ ਦੰਗਲ ਦੇ ਵਿੱਚ ਹੁਣ ਉਹ ਨਜ਼ਰ ਆਉਣਗੇ। ਵਿਨੇਸ਼ ਫੋਗਾਟ ਦਾ ਇਹ ਸਿਆਸੀ ਦਾਅ ਮੰਨਿਆ ਜਾ ਰਿਹਾ ਹੈ। ਕਿਸ ਤਰ੍ਹਾਂ ਦਾ ਰਹੇਗਾ ਉਹਨਾਂ ਦਾ ਸਿਆਸੀ ਪਾਰੀ, ਇਹ ਦੇਖਣਾ ਹੋਏਗਾ। ਤਾਂ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮਲਿਕਾਰਜੁਨ ਖੜਗੇ ਦੀ ਰਿਹਾਇਸ਼ ਤੇ ਕਾਫੀ ਹਲਚਲ ਹੋ ਰਹੀ ਹੈ, ਜਿੱਥੇ ਮਲਿਕਾਰਜੁਨ ਖੜਗੇ ਦੇ ਵੱਲੋਂ ਸਵਾਗਤ ਕੀਤਾ ਗਿਆ ਹੈ ਰੈਸਲਰ ਵਿਨੇਸ਼ ਫੋਗਾਟ ਅਤੇ ਬਜਰੰਗ ਪੂਨੀਆ ਦਾ। ਤੇ ਹੁਣ ਚਰਚਾ ਇਹੀ ਹੈ ਕਿ ਉਹਨਾਂ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਉਤਾਰਿਆ ਜਾਵੇਗਾ। ਵੱਡਾ ਨਾਂ ਮੰਨਿਆ ਜਾ ਸਕਦਾ ਹੈ ਵਿਨੇਸ਼ ਫੋਗਾਟ ਨੂੰ, ਕਿਉਂਕਿ ਖੇਡਾਂ ਦੀ ਦੁਨੀਆ ਦੇ ਵਿੱਚ ਉਹਨਾਂ ਨੇ ਚੰਗੀ ਉਪਲਬਧੀ ਹਾਸਲ ਕੀਤੀ, ਓਲੰਪੀਅਨ ਨੇ, ਤੇ ਇਸ ਵਾਰ ਵੀ ਜਦੋਂ ਉਹ ਓਲੰਪਿਕ ਦੇ ਵਿੱਚ ਮੈਡਲ ਦੇ ਲਈ ਭਿੜ ਰਹੇ ਸੀ ਤਾਂ ਓਵਰਵੇਟ ਹੋਣ ਕਾਰਨ ਡਿਸਕੁਆਲੀਫਾਈ ਕਰ ਦਿੱਤੇ ਗਏ। ਪਰ ਇਸ ਦੇ ਬਾਵਜੂਦ ਜੇਕਰ ਉਹ ਲੜਦੇ ਤਾਂ ਸਿਲਵਰ ਜਾਂ ਗੋਲਡ ਮੈਡਲ ਜਿਹੜਾ ਆਉਣਾ ਤੈਅ ਮੰਨਿਆ ਜਾ ਰਿਹਾ ਸੀ। ਉਸ ਤੋਂ ਬਾਅਦ ਹੁਣ ਉਹਨਾਂ ਦੀ ਇਹ ਸਿਆਸੀ ਪਾਰੀ, ਕਿਉਂਕਿ ਉਸ ਵੇਲੇ ਹੀ ਉਹਨਾਂ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਸੀ। ਤਾਂ ਇਸ ਵੇਲੇ ਪਹਿਲੀਆਂ ਤਸਵੀਰਾਂ ਵਿਨੇਸ਼ ਫੋਗਾਟ, ਬਜਰੰਗ ਪੂਨੀਆ ਮਲਿਕਾਰਜੁਨ ਖੜਗੇ ਦੀ ਰਿਹਾਇਸ਼ ਤੋਂ ਬਾਹਰ ਆਉਂਦੇ ਹੋਏ ਮੀਡੀਆ ਦੇ ਜਮਾਵਾੜਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਗੱਲਬਾਤ ਕਰਨ ਦੀ। ਫਸਟ ਰਿਐਕਸ਼ਨ, ਵਿਧਾਨ ਸਭਾ ਚੋਣਾਂ ਦੇ ਵਿੱਚ ਉਤਾਰਿਆ ਜਾਣਾ ਹੈ, ਕਿਹੜੀ ਸੀਟ ਤੋਂ ਲੜਨਗੇ? ਤਾਂ ਇਸ ਵੇਲੇ ਮਲਿਕਾਰਜੁਨ ਖੜਗੇ ਦੀ ਰਿਹਾਇਸ਼ ਤੋਂ ਬਾਹਰ ਨਿਕਲਣ ਦੀਆਂ ਇਹ ਤਸਵੀਰਾਂ ਤੇ ਕਾਂਗਰਸ ਹੈੱਡਕੁਆਟਰ ਪਹੁੰਚਣਗੇ ਥੋੜੀ ਦੇਰ ਦੇ ਵਿੱਚ ਹੀ vinesh phogat ਅਤੇ ਬਜਰੰਗ ਪੂਨੀਆ। ਤਾਂ ਵੱਡੀ ਖਬਰ ਹਰਿਆਣਾ ਦੀ ਸਿਆਸਤ ਦੇ ਨਾਲ ਜੁੜੀ ਹੋਈ, ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਵੱਡਾ ਸਿਆਸੀ ਦਾਅ vinesh phogat ਦਾ, ਜਿਸ ਦੇ ਵਿੱਚ ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ ਹੈ ਤੇ ਹੁਣ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਹੜੀ ਸੀਟ ਤੋਂ ਉਹਨਾਂ ਨੂੰ ਉਤਾਰਿਆ ਜਾਣਾ, ਇਹ ਦੇਖਣਾ ਹੋਏਗਾ। ਤਾਂ ਇਸ ਵੇਲੇ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ News18 punjab ਤੇ, ਜਦੋਂ vinesh phogat ਅਤੇ ਬਜਰੰਗ ਪੂਨੀਆ ਦੇ ਵੱਲੋਂ ਇੱਕ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ। ਮਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ ਕਾਂਗਰਸ ਜੁਆਇਨ ਕੀਤੀ, ਕੇਸੀ ਵੇਣੂਗੋਪਾਲ ਵੀ ਨਜ਼ਰ ਆ ਰਹੇ ਨੇ। ਦੂਜੀਆਂ ਤਸਵੀਰਾਂ ਦੇ ਵਿੱਚ ਗੱਡੀਆਂ ਦਾ ਕਾਫਲਾ ਬਾਹਰ ਆਉਂਦਾ ਹੋਇਆ ਮਲਿਕਾਰਜੁਨ ਖੜਗੇ ਕਾਂਗਰਸ ਪ੍ਰਧਾਨ ਦੀ ਰਿਹਾਇਸ਼ ਤੋਂ, ਜਿਸ ਤੋਂ ਬਾਅਦ ਕਾਂਗਰਸ ਹੈੱਡਕੁਆਟਰ ਪਹੁੰਚਣਗੇ। ਦੱਸ ਦਈਏ ਕਿ ਭੁਪਿੰਦਰ ਸਿੰਘ ਹੁੱਡਾ ਦੇ ਵੱਲੋਂ ਪਹਿਲਾਂ ਹੀ ਮੁਲਾਕਾਤਾਂ ਦਾ ਸਿਲਸਿਲਾ ਜਾਰੀ ਸੀ ਤੇ ਪਹਿਲਾਂ ਵੀ ਭੁਪਿੰਦਰ ਸਿੰਘ ਹੁੱਡਾ ਜੋ ਨੇ ਉਹ ਕਹਿ ਚੁੱਕੇ ਸੀ ਕਿ vinesh phogat ਜਿਹੜੀ ਦੇਸ਼ ਦੀ ਧੀ ਹੈ ਅਤੇ ਜੇਕਰ ਸਾਡੇ ਕੋਲ ਬਹੁਮਤ ਹੁੰਦਾ ਤਾਂ ਅਸੀਂ ਉਸ ਨੂੰ ਰਾਜ ਸਭਾ ਭੇਜ ਦਿੰਦੇ, ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ। ਤਾਂ ਹੁਣ ਕਾਂਗਰਸ ਜੁਆਇਨ ਕੀਤੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਵੀ ਇੱਕ ਤਸਵੀਰ ਨਜ਼ਰ ਆਈ ਸੀ ਜਦੋਂ ਵਿਨੇਸ਼ ਭਾਰਤ ਪਹੁੰਚੇ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੇ, ਤਾਂ ਉਸ ਵੇਲੇ ਵੀ ਜ਼ੋਰਦਾਰ ਸਵਾਗਤ ਕੀਤਾ ਗਿਆ ਸੀ vinesh phogat ਦਾ। ਤਾਂ ਉਸ ਵੇਲੇ ਭੁਪਿੰਦਰ ਸਿੰਘ ਹੁੱਡਾ ਦੇ ਬੇਟੇ ਅਤੇ ਕਾਂਗਰਸੀ ਸਾਂਸਦ ਦੀਪਿੰਦਰ ਸਿੰਘ ਹੁੱਡਾ ਉਹਨਾਂ ਦਾ ਸਵਾਗਤ ਕਰਦੇ ਨਜ਼ਰ ਆਏ ਸੀ।